ਇਹ ਨਾਭਾ ਸਪੋਰਟਸ ਕਲੱਬ ਹੈ, ਸੱਤਵਾਂ ਇਹਨਾਂ ਦਾ ਇਹ ਟੂਰਨਾਮੈਂਟ ਹੈ। ਔਰ ਮੈਂ ਬਹੁਤ ਸਾਲਾਂ ਤੋਂ ਇਹਨਾਂ ਦੇ ਕਲੱਬ ਦੇ ਨਾਲ, ਜੱਸੀ ਜੀ ਦੇ ਨਾਲ ਜੁੜਿਆ ਹੋਇਆ। ਇਸੇ ਕਰਕੇ ਜਦੋਂ ਉਹ ਅੱਧੀ ਕੁ ਜ਼ਬਾਨ ਨਾਲ ਵੀ ਸੱਦਾ ਦਿੰਦੇ, ਮੈਂ ਉਸੇ ਵੇਲੇ ਆ ਜਾਂਦਾ, ਕਿਉਂਕਿ ਖੇਡਾਂ ਜਿਹੜੀਆਂ ਨੇ ਉਹ ਇੱਕ ਸਭ ਤੋਂ ਵੱਡਾ ਜਰੀਆ ਨੇ ਨਸ਼ਿਆਂ ਦੇ ਵਿੱਚੋਂ ਕੱਢਣ ਦੇ ਵਾਸਤੇ।
Azad Welfare and Sports Club ਦੇ ਵੱਲੋਂ NRI ਵੀਰ ਅਤੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਜਿਹੜਾ ਅੱਜ ਸੱਤਵਾਂ ਨਾਭਾ ਕਬੱਡੀ ਕੱਪ ਆ, ਉਸ ਦਾ ਉਦਘਾਟਨ ਸਾਡੇ ਬਹੁਤ ਹੀ ਸਤਿਕਾਰਯੋਗ ਸ੍ਰੀ ਬਲਤੇਜ ਪੰਨੂ ਜੀ, ਮੁੱਖ ਬੁਲਾਰੇ ਯੁੱਧ ਨਸ਼ਿਆਂ ਵਿਰੁੱਧ ਮੋਰਚਾ ਪੰਜਾਬ, ਜਿਨ੍ਹਾਂ ਨੇ ਅੱਜ ਇਸ ਖੇਡ ਮੇਲੇ ਦਾ ਉਦਘਾਟਨ ਕੀਤਾ। ਅਸੀਂ ਇਹਨਾਂ ਦਾ ਧੰਨਵਾਦ ਵੀ ਕਰਦੇ ਹਾਂ।
ਆ ਜਿਹੜੇ ਕੁਝ ਅਖੌਤੀ ਵਿਦਵਾਨ ਜੇ ਬੈਠੇ ਨੇ ਸੋਸ਼ਲ ਮੀਡੀਆ ਦੇ ਉੱਤੇ, ਉਹ ਬਹੁਤ ਕੁਝ ਬੋਲਦੇ ਸੀਗੇ। ਮੈਂ ਸਮਝਦਾ ਕਿ ਉਹਨਾਂ ਨੂੰ ਵੀ ਪੰਜਾਬ ਦੇ ਲੋਕਾਂ ਤੋਂ ਮੁਆਫੀ ਮੰਗਣੀ ਚਾਹੀਦੀ ਹੈ ਕਿ ਪੰਜਾਬ ਦੇ ਲੋਕ ਜਿਹੜੇ ਨੇ ਉਹ ਕੰਮਾਂ ਕਾਰਾਂ ਨੂੰ ਪਹਿਲ ਦਿੰਦੇ ਨੇ।
ਸਾਡੇ ਕਲੱਬ ਵੱਲੋਂ ਜਿਹੜਾ ਹਰੇਕ ਵਾਰ ਸਹਿਯੋਗ ਇਹ ਵੱਡਾ ਉਪਰਾਲਾ ਕੀਤਾ ਜਾਂਦਾ ਤਾਂ ਜੋ ਅਸੀਂ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖੀਏ, ਜੋ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਨੌਜਵਾਨਾਂ ਨੂੰ ਖੇਡਾਂ ਨਾਲ ਜੋੜਨ ਦੀ ਮੁਹਿੰਮ ਚੱਲ ਰਹੀ ਆ, ਅਸੀਂ ਵੀ ਉੱਤੇ ਪਹਿਰਾ ਦਿੰਦੇ ਹੋਏ ਹਰ ਸਾਲ ਇਹ ਕਬੱਡੀ ਕੱਪ ਕਰਾਉਂਦੇ ਹਾਂ।
ਕਿਹੜੀਆਂ ਸਰਕਾਰਾਂ ਨੇ ਜਿਨ੍ਹਾਂ ਨੇ 13 ਦੇ ਕਰੀਬ ਕੋਈ ਟੋਲ ਪਲਾਜ਼ੇ ਜਿਹੜੇ ਉਹ ਬੰਦ ਕਰ ਦਿੱਤੇ ਨੇ। SSF ਜਿਹੜੀ ਆ, ਸੜਕ ਸੁਰੱਖਿਆ ਫੋਰਸ, ਅਸੀਂ ਉਹ ਬਣਾਈ ਹੈ। ਸਕੂਲਾਂ ਦਾ ਪੱਧਰ ਦੇਖ ਲਓ, ਪੁੱਛ ਕੇ ਦੇਖੋ ਆਮ ਲੋਕਾਂ ਨੂੰ ਜਿਨ੍ਹਾਂ ਦਾ ਰੋਜ਼ਾਨਾ ਫ੍ਰੀ ਇਲਾਜ ਜਿਹੜਾ ਉਹ ਮੁਹੱਲਾ ਕਲੀਨਿਕਾਂ ਦੇ ਵਿੱਚ ਹੋ ਰਿਹਾ। ਇੰਨੇ ਕੰਮ ਕਦੀ ਕਿਸੇ ਸਰਕਾਰ ਨੇ 50 ਸਾਲਾਂ 'ਚ ਨਹੀਂ ਕੀਤੇ ਹੋਣੇ ਜਿੰਨੇ ਅਸੀਂ 3.5 ਪੌਣੇ 4 ਸਾਲਾਂ ਦੇ ਵਿੱਚ ਕਰਤੇ ਆ, ਤੇ ਉਸੇ ਕੰਮਾਂ ਦੇ ਉੱਤੇ ਮੋਹਰ ਲਾਈ ਹੈ ਤਰਨਤਾਰਨ ਦੇ ਲੋਕਾਂ ਨੇ। ਇਹ ਨਾਭਾ ਸਪੋਰਟਸ ਕਲੱਬ ਹੈ, ਸੱਤਵਾਂ ਇਹਨਾਂ ਦਾ ਇਹ ਟੂਰਨਾਮੈਂਟ ਹੈ। ਔਰ ਮੈਂ ਬਹੁਤ ਸਾਲਾਂ ਤੋਂ ਇਹਨਾਂ ਦੇ ਕਲੱਬ ਦੇ ਨਾਲ, ਜੱਸੀ ਜੀ ਦੇ ਨਾਲ ਜੁੜਿਆ ਹੋਇਆ। ਇਸੇ ਕਰਕੇ ਜਦੋਂ ਉਹ ਅੱਧੀ ਕੁ ਜ਼ਬਾਨ ਨਾਲ ਵੀ ਸੱਦਾ ਦਿੰਦੇ, ਮੈਂ ਉਸੇ ਵੇਲੇ ਆ ਜਾਂਦਾ, ਕਿਉਂਕਿ ਖੇਡਾਂ ਜਿਹੜੀਆਂ ਨੇ ਉਹ ਇੱਕ ਸਭ ਤੋਂ ਵੱਡਾ ਜਰੀਆ ਨੇ ਨਸ਼ਿਆਂ ਦੇ ਵਿੱਚੋਂ ਕੱਢਣ ਦੇ ਵਾਸਤੇ। ਇੰਨੇ ਸਾਲ ਕੰਟੀਨਿਊਸ ਇਸ ਪੱਧਰ ਦਾ ਜਿਹੜਾ ਟੂਰਨਾਮੈਂਟ ਕਰਾਉਣਾ, ਉਹ ਇਸ ਕਲੱਬ ਦੇ, ਮੈਂ ਸਮਝਦਾ ਕਿ ਕਲੱਬ ਨੂੰ ਮੈਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਕਿ ਉਹ ਇਸੇ ਤਰੀਕੇ ਦੇ ਨਾਲ ਹਰ ਸਾਲ ਇਹਨਾਂ ਖੇਡਾਂ ਵਾਲੇ ਪਾਸੇ ਸਾਡੇ ਨਵੀਂ ਜਨਰੇਸ਼ਨ ਨੂੰ ਤੋਰਦੇ ਰਹਿਣ।
ਜੋ ਅੰਮ੍ਰਿਤਸਰ SSP ਨੂੰ ਸਸਪੈਂਡ ਕੀਤਾ ਗਿਆ।
ਦੇਖੋ, ਜਿਹੜੇ ਲਾਅ ਐਂਡ ਆਰਡਰ ਹੈ ਉਹਦੇ ਉੱਤੇ ਕੋਈ ਵੀ ਉਹਦੇ ਨਾਲ ਜਿਹੜਾ ਜੀ ਉਹ ਖੇਡੂਗਾ, ਜ਼ੀਰੋ ਟੋਲਰੈਂਸ ਹੈ ਮੁੱਖ ਮੰਤਰੀ ਸਾਹਿਬ ਦੀ, ਚਾਹੇ ਉਹ ਕੋਈ ਗੈਂਗਸਟਰ ਹੋਵੇ, ਚਾਹੇ ਸਾਡਾ ਜਿਹੜਾ ਜੀ ਕੋਈ ਆਪਣੀ ਡਿਊਟੀ ਦੇ ਵਿੱਚ ਕੁਤਾਹੀ ਕਰੇ ਉਹ ਹੋਵੇ। ਜਦੋਂ ਕੁਤਾਹੀ ਹੋਈ ਹੈ ਤੇ ਤਾਂ ਕਰਕੇ ਮੁੱਖ ਮੰਤਰੀ ਸਾਹਿਬ ਦੇ ਆਦੇਸ਼ ਦੇ ਉੱਤੇ ਸਸਪੈਂਡ ਕੀਤਾ ਗਿਆ ਅੰਮ੍ਰਿਤਸਰ ਰੂਰਲ ਦੇ SSP ਨੂੰ। ਦੇਖੋ, ਨਸ਼ਾ ਰਾਤੋਂ ਰਾਤ ਖਤਮ ਨਹੀਂ ਹੋਣਾ।
ਅਸੀਂ ਯੁੱਧ ਲੜ ਰਹੇ ਹਾਂ। ਯੁੱਧ ਜਿਹੜਾ ਉਹ ਕਈ ਐਂਗਲ ਤੋਂ ਲੜਿਆ ਜਾਂਦਾ। ਇੱਕ ਜਿਹੜਾ ਫੇਜ਼ ਸੀਗਾ ਸਾਡਾ ਹਰ ਪਿੰਡ ਤੇ ਹਰ ਵਾਰਡ ਤੱਕ ਪਹੁੰਚਣਾ, ਉਹ ਮੁਕੰਮਲ ਹੋ ਗਿਆ, ਜਿਹਦੇ ਵਿੱਚ ਅਸੀਂ ਹਰ ਪਿੰਡ ਤੱਕ ਪਹੁੰਚੇ ਹਾਂ, ਹਰ ਵਾਰਡ ਤੱਕ ਪਹੁੰਚੇ ਹਾਂ, ਸਹੁੰ ਜਿਹੜੀ ਆ ਉਹ ਚੁਕਾਈ ਆ। ਦੂਸਰਾ ਫੇਜ਼ ਜਿਹੜਾ, ਜਿਹਦੇ ਵਿੱਚ ਅਸੀਂ VDC ਜਿਹੜੇ ਵਿਲੇਜ ਡਿਫੈਂਸ ਕਮੇਟੀ ਨੇ ਪਿੰਡਾਂ ਦੇ ਰਖਵਾਲੇ, ਉਹ ਮੁਕੰਮਲ ਕਰ ਲਿਆ। 1 ਲੱਖ ਮੈਂਬਰ ਜਿਹੜਾ ਉਹ ਇਸ ਮੁਹਿੰਮ ਦੇ ਨਾਲ ਸਾਡਾ ਜੁੜ ਚੁੱਕਾ ਪਿੰਡਾਂ ਦੇ ਰੂਪ ਦੇ ਵਿੱਚ। ਅਗਲਾ ਜਿਹੜਾ ਫੇਸ ਹੈ ਉਹ ਬਹੁਤ ਜਲਦੀ ਸਟਾਰਟ ਹੋਣ ਜਾ ਰਿਹਾ, ਜਿਹਦੇ ਵਿੱਚ ਹਰ ਪਿੰਡ ਦਾ ਵਾਸੀ ਇਹਦੇ ਨਾਲ ਜੁੜੂ। ਦੇਖੋ, ਲੋਕਾਂ ਨੇ ਸਰਕਾਰ ਦੇ ਕੰਮਾਂ ਦੇ ਉੱਤੇ ਮੋਹਰ ਲਾਈ ਹੈ, ਇੱਕ ਵਾਰੀ ਨਹੀਂ ਲਾਈ ਹੈ, ਬਾਰ-ਬਾਰ ਜਿਹੜੀ ਆ ਉਹ ਲਾਈ ਆ। ਬਹੁਤ ਸਾਰਾ ਕੁਝ ਕਿਹਾ ਜਾਂਦਾ ਸੀ, ਆ ਜਿਹੜੇ ਕੁਝ ਅਖੌਤੀ ਵਿਦਵਾਨ ਜੇ ਬੈਠੇ ਨੇ ਸੋਸ਼ਲ ਮੀਡੀਆ ਦੇ ਉੱਤੇ, ਉਹ ਬਹੁਤ ਕੁਝ ਬੋਲਦੇ ਸੀਗੇ। ਮੈਂ ਸਮਝਦਾ ਕਿ ਉਹਨਾਂ ਨੂੰ ਵੀ ਪੰਜਾਬ ਦੇ ਲੋਕਾਂ ਤੋਂ ਮੁਆਫੀ ਮੰਗਣੀ ਚਾਹੀਦੀ ਹੈ ਕਿ ਪੰਜਾਬ ਦੇ ਲੋਕ ਜਿਹੜੇ ਨੇ ਉਹ ਕੰਮਾਂ ਕਾਰਾਂ ਨੂੰ ਪਹਿਲ ਦਿੰਦੇ ਨੇ। ਲੋਕਾਂ ਨੂੰ ਪਤਾ ਹੈ ਕਿ ਉਹਨਾਂ ਨੂੰ 300 ਯੂਨਿਟ ਮਹੀਨੇ ਦਾ, 2 ਮਹੀਨਿਆਂ ਦਾ 600 ਯੂਨਿਟ ਜਿਹੜਾ ਉਹ ਮਿਲ ਰਿਹਾ। ਪਿੰਡਾਂ ਦੀ ਗੱਲ ਕਰੀਏ ਤਾਂ 45-45 ਸਾਲਾਂ ਤੋਂ ਜਿਨ੍ਹਾਂ ਟੇਲਾਂ ਦੇ ਉੱਤੇ ਪਾਣੀ ਨਹੀਂ ਸੀ ਆਇਆ, ਉੱਥੋਂ ਤੱਕ ਸਰਕਾਰ ਨੇ ਜਿਹੜਾ ਉਹ ਪਾਣੀ ਪਹੁੰਚਾਇਆ। ਤੁਸੀਂ ਦੱਸੋ ਕਿ ਕਿਹੜੀਆਂ ਸਰਕਾਰਾਂ ਨੇ ਜਿਨ੍ਹਾਂ ਨੇ 13 ਦੇ ਕਰੀਬ ਕੋਈ ਟੋਲ ਪਲਾਜ਼ੇ ਜਿਹੜੇ ਉਹ ਬੰਦ ਕਰ ਦਿੱਤੇ ਨੇ। SSF ਜਿਹੜੀ ਆ, ਸੜਕ ਸੁਰੱਖਿਆ ਫੋਰਸ, ਅਸੀਂ ਉਹ ਬਣਾਈ ਹੈ। ਸਕੂਲਾਂ ਦਾ ਪੱਧਰ ਦੇਖ ਲਓ, ਪੁੱਛ ਕੇ ਦੇਖੋ ਆਮ ਲੋਕਾਂ ਨੂੰ ਜਿਨ੍ਹਾਂ ਦਾ ਰੋਜ਼ਾਨਾ ਫ੍ਰੀ ਇਲਾਜ ਜਿਹੜਾ ਉਹ ਮੁਹੱਲਾ ਕਲੀਨਿਕਾਂ ਦੇ ਵਿੱਚ ਹੋ ਰਿਹਾ। ਇੰਨੇ ਕੰਮ ਕਦੀ ਕਿਸੇ ਸਰਕਾਰ ਨੇ 50 ਸਾਲਾਂ 'ਚ ਨਹੀਂ ਕੀਤੇ ਹੋਣੇ ਜਿੰਨੇ ਅਸੀਂ 3.5 3.75 ਸਾਲਾਂ ਦੇ ਵਿੱਚ ਕਰਤੇ ਆ, ਤੇ ਉਸੇ ਕੰਮਾਂ ਦੇ ਉੱਤੇ ਮੋਹਰ ਲਾਈ ਆ ਤਰਨਤਾਰਨ ਦੇ। ਦੇਖੋ, ਜਿਹੜੇ ਬੱਚੇ ਨੇ ਉਹ ਕਲਾਸਾਂ ਦੇ ਵਿੱਚ ਹੀ ਰਹਿਣੇ ਚਾਹੀਦੇ ਨੇ, ਕਿਉਂਕਿ ਉਹ ਉੱਥੇ ਭਵਿੱਖ ਬਣਾਉਣ ਦੇ ਵਾਸਤੇ ਗਏ ਹੋਏ ਨੇ। ਜੇ ਉਹ ਬੱਚੇ ਬੈਠੇ ਨੇ ਉੱਥੇ ਤੇ ਉਹਨਾਂ ਦੀਆਂ ਮੁਸ਼ਕਲਾਂ ਨੇ। ਸਰਕਾਰ ਚਾਹੇ ਉਹ ਸੂਬੇ ਦੀ ਹੋਵੇ ਚਾਹੇ ਸੈਂਟਰ ਦੀ ਹੋਵੇ, ਉਹ ਮਾਈ ਬਾਪ ਹੁੰਦੀ ਹੈ, ਤੇ ਇਸ ਕਰਕੇ ਉਹਨਾਂ ਨੂੰ ਉਹਨਾਂ ਦੀ ਗੱਲ ਜਿਹੜੀ ਉਹ ਸੁਣ ਲੈਣੀ ਚਾਹੀਦੀ ਹੈ। ਸੈਨੇਟ ਵਾਲੀ ਜਿਹੜੀ ਗੱਲ ਹੈ ਉਹ ਉਹਨਾਂ ਨੇ ਰੱਦ ਤਾਂ ਕਰ ਦਿੱਤੀ ਹੈ। ਹੁਣ ਚੋਣਾਂ ਦੇ ਵਿੱਚ ਜਿਹੜੀ ਛੋਟੀ ਜਿਹੀ ਗੱਲ ਰਹਿ ਗਈ ਹੈ, ਉਹ ਤਰੀਕਾਂ ਅਨਾਉਂਸ ਕਰ ਦੇਣ ਤਾਂ ਕਿ ਬੱਚੇ ਇਮਤਿਹਾਨਾਂ ਵੱਲ ਨੂੰ ਜਾਣ।
Azad welfare and sports club ਦੇ ਵੱਲੋਂ NRI ਵੀਰ ਅਤੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਜਿਹੜਾ ਅੱਜ 7ਵਾਂ NABHA ਕਬੱਡੀ ਕੱਪ ਆ, ਉਸ ਦਾ ਉਦਘਾਟਨ ਸਾਡੇ ਬਹੁਤ ਹੀ ਸਤਿਕਾਰਯੋਗ ਸ੍ਰੀ ਬਲਤੇਜ ਪੰਨੂ ਜੀ, ਮੁੱਖ ਬੁਲਾਰੇ ਯੁੱਧ ਨਸ਼ਿਆਂ ਵਿਰੁੱਧ ਮੋਰਚਾ ਪੰਜਾਬ, ਜਿਨ੍ਹਾਂ ਨੇ ਅੱਜ ਇਸ ਖੇਡ ਮੇਲੇ ਦਾ ਉਦਘਾਟਨ ਕੀਤਾ। ਅਸੀਂ ਇਹਨਾਂ ਦਾ ਧੰਨਵਾਦ ਵੀ ਕਰਦੇ ਹਾਂ। ਤੇ ਅੱਜ 45, 55 ਤੇ 65 ਕਿਲੋ ਦੇ ਮੁਕਾਬਲੇ ਹੋਣਗੇ। ਕੱਲ੍ਹ 75 ਕਿਲੋ ਤੋਂ ਇਲਾਵਾ ਪੰਜਾਬ ਕਬੱਡੀ ਐਸੋਸੀਏਸ਼ਨ ਦੀਆਂ 8 ਅਕੈਡਮੀਆਂ ਦੇ ਫਸਵੇਂ ਮੈਚ ਹੋਣ ਜਾ ਰਹੇ ਨੇ। ਤੇ ਇਸ ਮੌਕੇ ਤੇ ਪ੍ਰਸਿੱਧ ਗਾਇਕ ਆਰਨੇਤ, ਹਰਜੀਤ ਹਰਮਨ, ਸੱਬਾ ਜੈਲੀ, ਸਤਿੰਦਰ ਸੱਤੀ, ਕੁਲਵਿੰਦਰ ਸੋਹੀ, ਅੰਮ੍ਰਿਤਾ ਢਿੱਲੋਂ ਤੇ ਐਸ ਕੌਰ ਨੇ ਜਿਹੜਾ ਉਹ ਦਰਸ਼ਕਾਂ ਦਾ ਮਨੋਰੰਜਨ ਵੀ ਕਰ ਰਹੇ ਨੇ। ਤੇ ਸਾਡੇ ਕਲੱਬ ਵੱਲੋਂ ਜਿਹੜਾ ਹਰੇਕ ਵਾਰ ਸਹਿਯੋਗ ਇਹ ਵੱਡਾ ਉਪਰਾਲਾ ਕੀਤਾ ਜਾਂਦਾ ਤਾਂ ਜੋ ਅਸੀਂ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖੀਏ, ਜੋ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਨੌਜਵਾਨਾਂ ਨੂੰ ਖੇਡਾਂ ਨਾਲ ਜੋੜਨ ਦੀ ਮੁਹਿੰਮ ਚੱਲ ਰਹੀ ਆ, ਅਸੀਂ ਵੀ ਉੱਤੇ ਪਹਿਰਾ ਦਿੰਦੇ ਹੋਏ ਹਰ ਸਾਲ ਇਹ ਕਬੱਡੀ ਕੱਪ ਕਰਾਉਂਦੇ ਜੀ।